ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਸੋਇਆਬੀਨ ਬੜੀ ਤੋਂ ਸੂਪ, ਸਰਦੀ ਸਪੈਸ਼ਲ, ਜਿਹੜਾ ਕਿ ਪੀਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਤੇ ਬਣਾਉਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਬਣ ਕੇ ਤਿਆਰ ਹੁੰਦਾ ਹੈਗਾ। ਤੇ ਬਣਾਵਾਂਗੇ ਅੱਜ ਆਪਾਂ ਚੁੱਲ੍ਹੇ ਦੇ ਉੱਪਰ। ਜਿਹੜਾ ਇਹ ਸੂਪ ਹੈ, ਬਹੁਤ ਜ਼ਿਆਦਾ ਟੇਸਟੀ ਲਜ਼ੀਜ਼ ਬਣ ਕੇ ਤਿਆਰ ਹੁੰਦਾ ਤੇ ਸਰਦੀ ਦੇ ਦਿਨਾਂ ਦੇ ਵਿੱਚ ਸੂਪ ਜਿਹੀਆਂ ਚੀਜ਼ਾਂ ਆਪਾਂ ਜ਼ਰੂਰ ਬਣਾ ਕੇ ਟਰਾਈ ਕਰਦੇ ਹੈਗੇ, ਪੀਂਦੇ ਹੈਗੇ, ਜਿਹੜੀਆਂ ਕਿ ਬਹੁਤ ਹੀ ਹੈਲਦੀ ਹੁੰਦੀਆਂ ਨੇਗੀਆਂ। ਤੇ ਚਲੋ ਆਜੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਇਹ ਜਿਹੜਾ ਸੂਪ ਹੈਗਾ ਚੁੱਲ੍ਹੇ ਉੱਪਰ, ਤੇ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ। ਤੇ ਜਿਹੜਾ ਇਹ ਸੂਪ ਹੈਗਾ, ਇੱਕ ਵਾਰ ਜ਼ਰੂਰ ਬਣਾ ਕੇ ਤੁਸੀਂ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਡਾ ਜਿਹੜਾ ਸੂਪ ਹੈਗਾ ਕਿਹੋ ਜਿਹਾ ਬਣਿਆ ਤੇ ਕਿਵੇਂ ਲੱਗਿਆ ਤੁਹਾਨੂੰ। ਤੇ ਚਲੋ ਆਜੋ ਆਪਾਂ ਇਹਨੂੰ ਬਣਾਉਣਾ ਹੈਗੇ। ਸਭ ਤੋਂ ਪਹਿਲਾਂ ਆਪਾਂ ਇੱਕ ਲੋਹੇ ਦੀ ਕੜਾਹੀ ਲੈ ਲਈਏ, ਇਹਦੇ ਵਿੱਚ ਐਡ ਕਰ ਲਿਆ ਆਪਾਂ ਇੱਕ ਡੇਢ ਚਮਚ ਜਿਹੜਾ ਘਿਓ ਦਾ ਦੇਸੀ ਦਾ। ਇੱਥੇ ਤੁਸੀਂ ਬਟਰ ਵੀ ਲੈ ਸਕਦੇ ਹੋ, ਤੇਲ ਵੀ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈਗੀ। ਤੇ ਪਰ ਇਹ ਘਿਓ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦਾ ਹੈਗਾ। ਘਿਓ ਨੂੰ ਜਦੋਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਕੁਛ ਕੱਟੀਆਂ ਹੋਈਆਂ ਚੀਜ਼ਾਂ ਐਡ ਕਰਾਂਗੇ, ਕੁਛ ਇਹਦੇ ਵਿੱਚ ਆਪਾਂ ਸਬਜ਼ੀਆਂ ਐਡ ਕਰਾਂਗੇ ਤੇ ਨਾਲ ਹੀ ਸੋਇਆਬੀਨ ਆ ਜਿਹੜੀ ਉਹ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਲਈ ਹੈਗੀ ਲਸਣ ਤੇ ਛੋਟਾ ਜਿਹਾ ਪੀਸ ਹੈ ਜਿਹੜਾ ਅਦਰਕ ਦਾ, ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨਾਲ ਹੀ ਐਡ ਕਰ ਦੇਵਾਂਗੇ ਕੱਟਿਆ ਹੋਇਆ ਹਰਾ ਪਿਆਜ਼ ਤੇ ਇੱਕ ਗਾਜਰ ਨੂੰ ਆਪਾਂ ਮੋਟਾ ਮੋਟਾ ਕੱਟ ਲਿਆ ਗਾ, ਉਹ ਵੀ ਐਡ ਕਰਤੀ ਹੈਗੀ। ਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ ਤੇ ਥੋੜ੍ਹਾ ਜਿਹਾ ਨਮਕ ਐਡ ਕਰ ਲਵਾਂਗੇ ਇਹਦੇ ਵਿੱਚ, ਤਾਂ ਕਿ ਜਿਹੜੀਆਂ ਇਹ ਸਬਜ਼ੀਆਂ ਨੇਗੀਆਂ ਉਹ ਜਲਦੀ ਪੱਕ ਜਾਣ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਸੋਫਟ ਹੋਣ ਤੀਕਰ। ਤੇ ਇੱਧਰ ਆਪਾਂ ਨਾਲ ਹੀ ਜਿਹੜੀ ਸੋਇਆਬੀਨ ਦੀਆਂ ਬੜੀਆਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਲਿਆ ਥੋੜ੍ਹੀ ਦੇਰ, ਤਾਂ ਕਿ ਉਹਨਾਂ ਦੇ ਉੱਪਰ ਜਿਹੜਾ ਕੋਈ ਮਾੜਾ ਮੋਟਾ ਐਕਸਟਰਾ ਚੀਜ਼ ਲੱਗੀ ਹੈ, ਜਿਵੇਂ ਗਰਦਾ ਵਗੈਰਾ ਹੁੰਦਾ ਹੈਗਾ, ਤੇ ਉਹ ਲੱਗਿਆ ਹੁੰਦਾ ਹੈਗਾ, ਤਾਂ ਉਹ ਪਾਣੀ ਵਿੱਚ ਨਿਕਲ ਜੂਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਸੋਇਆਬੀਨਾਂ ਬੜੀਆਂ ਨੂੰ ਇਹਦੇ ਵਿੱਚ ਪਾਵਾਂਗੇ ਤੇ ਉਬਾਲਾਂਗੇ। ਤੇ ਇੱਧਰ ਆਪਾਂ ਜਿਹੜੀਆਂ ਹਰੇ ਪਿਆਜ਼ ਦੀਆਂ ਡੰਡੀਆਂ ਕੁਛ ਰਹਿ ਗਈਆਂ ਸੀਗੀਆਂ, ਜਿਹਨੂੰ ਕਿ ਭੂਕਾਂ ਕਹਿੰਦੇ ਹੈਗੇ, ਉਹਨਾਂ ਨੂੰ ਵੀ ਆਪਾਂ ਮੋਟਾ ਮੋਟਾ ਕੱਟ ਕੇ ਨਾਲ ਹੀ ਐਡ ਕਰ ਦੇਵਾਂਗੇ ਤੇ ਜਿਹੜਾ ਥੋੜ੍ਹਾ ਜਿਹਾ ਨੂਣ ਐਡ ਕਰਕੇ ਇਹਨਾਂ ਨੂੰ ਪਕਾ ਲਵਾਂਗੇ ਤੇ ਇਹ ਜਲਦੀ ਜਲਦੀ ਜਿਹੜੀਆਂ ਸੋਫਟ ਹੋ ਜਾਣਗੀਆਂ। ਤੇ ਉਸ ਤੋਂ ਬਾਅਦ ਜਿਵੇਂ ਪੀਸਣ ਦੇ ਵਿੱਚ ਕਾਫੀ ਵਧੀਆ ਆਸਾਨੀ ਆਉਂਦੀ ਹੈ ਤੇ ਇਹ ਦਰਦਰਾਪਨ ਨਹੀਂ ਰਹਿੰਦਾ ਹੈਗਾ ਗਾ ਸਬਜ਼ੀਆਂ ਦਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੀਆਂ ਧੋ ਕੇ ਆਪਾਂ ਸੋਇਆਬੀਨ ਦੀਆਂ ਬੜੀਆਂ ਰੱਖੀਆਂ ਨੇਗੀਆਂ। ਪਹਿਲਾਂ ਆਪਾਂ ਨੂਣ ਐਡ ਕਰ ਲਵਾਂਗੇ ਥੋੜ੍ਹਾ ਜਿਹਾ, ਤੇ ਉਸ ਤੋਂ ਬਾਅਦ ਜਿਹੜੀਆਂ ਆਪਾਂ ਸੋਇਆਬੀਨ ਦੀਆਂ ਬੜੀਆਂ ਧੋ ਕੇ ਰੱਖੀਆਂ ਨੇਗੀਆਂ ਉਹ ਇਹਦੇ ਵਿੱਚ ਐਡ ਕਰਾਂਗੇ। ਤੇ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਨਾਲ ਹੀ ਤੁਸੀਂ ਜਿਹੜਾ ਪਾਣੀ ਹੈਗਾ ਉਹ ਤੁਸੀਂ ਗਰਮ ਰੱਖਣਾ। ਗਰਮ ਪਾਣੀ ਨਾਲ ਜਿਹੜਾ ਪੱਕਣ ਵਾਲੀ ਵਿਧੀ ਹੈਗੀ ਉਹ ਨਾ ਥੋੜ੍ਹਾ ਜਿਹਾ ਲੋ ਨਹੀਂ ਹੁੰਦੀ ਹੈਗੀ ਗੀ, ਤਾਂ ਕਿ ਨਾਲੇ ਟੇਸਟ ਵੀ ਵਧੀਆ ਬਣਿਆ ਰਹਿੰਦਾ ਹੈਗਾ। ਤੇ ਤਾਂ ਕਰਕੇ ਕੋਸ਼ਿਸ਼ ਕਰੋ ਵੀ ਕਿਸੇ ਵੀ ਚੀਜ਼ 'ਚ, ਜਿਵੇਂ ਸਬਜ਼ੀ ਦੇ ਵਿੱਚ ਆਪਾਂ ਗਰਮ ਪਾਣੀ ਐਡ ਕਰ ਦਿਆਂਗੇ, ਇਸ ਤਰ੍ਹਾਂ ਹੀ ਜਿਹੜੇ ਸੂਪ ਦੇ ਵਿੱਚ ਤੁਸੀਂ ਗਰਮ ਪਾਣੀ ਐਡ ਕਰੋਗੇ ਤਾਂ ਟੇਸਟ ਵਧੀਆ ਬਣਿਆ ਰਹਿੰਦਾ ਹੈਗਾ। ਅਤੇ ਆਪਾਂ ਨੇ ਇੱਕ ਕੌਲੀ, ਵੱਡੀ ਕੌਲੀ ਜਿਹੜੀ ਸੀਗੀ, ਉਹਨੂੰ ਆਪਾਂ ਭਰ ਕੇ ਜਿਹੜੀਆਂ ਬੜੀਆਂ ਨਾਪ ਲਈਆਂ ਸੀਗੀਆਂ। ਇਹ ਮੈਂ ਤਿੰਨ ਜਣਿਆਂ ਵਾਸਤੇ ਤੇ ਜਿਹੜਾ ਸੂਪ ਹੈਗਾ ਬਣਾ ਕੇ ਤਿਆਰ ਕਰ ਰਹੀ ਹਾਂ। ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਪਾਣੀ ਦੇ ਵਿੱਚ ਅਤੇ ਇਹਦੇ ਵਿੱਚ ਐਡ ਕਰਤਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਗਰਮ ਪਾਣੀ ਹੈਗਾ, ਨੋਰਮਲ ਜਾਂ ਗਰਮ, ਮਤਲਬ ਕਿ ਜ਼ਿਆਦਾ ਜੇ ਉਬਲਿਆ ਹੋਇਆ ਪਾਣੀ ਪਾਉਣਾ ਤਾਂ ਉਹ ਵੀ ਪਾ ਸਕਦੇ ਹੋ। ਅਤੇ ਗਰਮ ਪਾਣੀ ਮੈਂ ਇਹਦੇ ਵਿੱਚ ਐਡ ਕਰਤਾ ਹੈਗਾ, ਕਿਉਂਕਿ ਮੈਂ ਇਹ ਚੁੱਲ੍ਹੇ 'ਤੇ ਬਣਾ ਰਹੀ ਸੀਗੀ, ਤਾਂ ਕਰਕੇ ਇਹਦੇ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਮਤਲਬ ਕਿ ਗਰਮ ਹੋਣ ਨੂੰ ਪਾਣੀ ਨੂੰ। ਅੱਗ ਹੈ ਜਿਹੜੀ ਕਾਫੀ ਜ਼ਿਆਦਾ ਤੇਜ਼ ਚੱਲ ਰਹੀ ਸੀ, ਮੋਟੀਆਂ ਮੋਟੀਆਂ ਲੱਕੜਾਂ ਲਗਾਈਆਂ ਹੋਈਆਂ ਸੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਤਾ ਹੈਗਾ ਥੋੜ੍ਹੀ ਜਿਹੀ ਗੋਭੀ ਦੇ ਫੁੱਲ ਕੱਟ ਕੇ। ਅਤੇ ਸਬਜ਼ੀ ਤੁਸੀਂ ਕੋਈ ਵੀ ਐਡ ਕਰ ਸਕਦੇ ਹੋਗੇ ਜਿਹੜੀ ਤੁਹਾਡੇ ਕੋਲ ਅਵੇਲੇਬਲ ਹੈਗਾ ਜਾਂ ਤੁਹਾਨੂੰ ਜਿਹੋ ਜਿਹਾ ਟੇਸਟ ਪਸੰਦ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਦਈਏ ਕਾਲੀ ਮਿਰਚ ਦਾ ਪਾਊਡਰ, ਦੋ ਕੁ ਚੁਟਕੀਆਂ। ਅਤੇ ਇਹਦੇ ਵਿੱਚ ਤੁਸੀਂ ਹਰੀ ਮਿਰਚ ਵੀ ਐਡ ਕਰ ਸਕਦੇ ਹੋਗੇ ਜੇ ਜ਼ਿਆਦਾ ਤਿੱਖਾ ਤੁਹਾਨੂੰ ਮਤਲਬ ਕਿ ਪਸੰਦ ਹੈਗਾ ਪੀਣਾ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਪਕਾਵਾਂਗੇ। ਜਿਹੜੀਆਂ ਬੜੀਆਂ ਨੇਗੀਆਂ, ਬੜੀਆਂ ਵੀ ਸੋਫਟ ਹੋ ਜਾਣਗੀਆਂ ਅਤੇ ਆਪਣੀ ਜਿਹੜੀਆਂ ਸਬਜ਼ੀਆਂ ਨੇ ਉਹ ਵੀ ਸੋਫਟ ਹੋ ਜਾਣਗੀਆਂ, ਬਿਲਕੁਲ ਪੱਕ ਕੇ ਤਿਆਰ ਹੋ ਜਾਣਗੀਆਂ। ਅਤੇ ਇਹ ਤੁਸੀਂ ਦੇਖ ਸਕਦੇ ਹੋਗੇ ਆਪਣੀ ਜਿਹੜੀਆਂ ਬੜੀਆਂ ਨੇਗੀਆਂ ਕਾਫੀ ਜ਼ਿਆਦਾ ਫੁੱਲ ਗਈਆਂ ਨੇ ਅਤੇ ਸਬਜ਼ੀਆਂ ਜਿਹੜੀਆਂ ਉਹ ਵੀ ਸੋਫਟ ਹੋ ਗਈਆਂ ਨੇ। ਆਪਾਂ ਦੇਖ ਲਈਏ ਇਹਨਾਂ ਨੂੰ, ਬਿਲਕੁਲ ਤਿਆਰ ਹੈ। ਅਤੇ ਇਹਨੂੰ ਆਪਾਂ ਉਤਾਰ ਲਵਾਂਗੇ ਚੁੱਲ੍ਹੇ 'ਤੇ ਅਤੇ ਇਹਨੂੰ ਠੰਡਾ ਕਰ ਲਵਾਂਗੇ ਸਬਜ਼ੀਆਂ ਨੂੰ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜਾ ਪੀਸ ਲਵਾਂਗੇ। ਥੋੜ੍ਹੀਆਂ ਜਿਹੀਆਂ ਬੜੀਆਂ ਨੂੰ ਥੋੜ੍ਹਾ ਸਾਬਤ ਰੱਖ ਲਵਾਂਗੇ ਅਤੇ ਬਾਕੀਆਂ ਨੂੰ ਆਪਾਂ ਪੀਸ ਲਵਾਂਗੇ, ਤਾਂ ਕਿ ਜਦੋਂ ਆਪਾਂ ਸੂਪ ਪੀਂਦੇ ਹਾਂ ਤਾਂ ਥੋੜ੍ਹਾ ਜਿਹਾ ਖਾਣ ਦੇ ਵਿੱਚ ਵੀ ਕੋਈ ਚੀਜ਼ ਆਵੇ ਮੂੰਹ ਦੇ ਵਿੱਚ ਤਾਂ ਬਹੁਤ ਵਧੀਆ ਟੇਸਟ ਲੱਗਦਾ ਹੈਗਾ। ਅਤੇ ਇਹ ਆਪਾਂ ਸਾਰੀਆਂ ਨੂੰ ਮਤਲਬ ਕਿ ਪੀਸ ਕੇ ਬਿਲਕੁਲ ਸਮੂਥ ਪੇਸਟ ਬਣਾ ਕੇ ਤਿਆਰ ਕਰ ਲਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਫਿਰ ਆਪਾਂ ਦੁਬਾਰੇ ਕੜਾਹੀਆ ਲੈ ਲਵਾਂਗੇ, ਉਹਦੇ ਵਿੱਚ ਆਪਾਂ ਘਿਓ ਫਿਰ ਐਡ ਕਰ ਦੇਵਾਂਗੇ ਥੋੜ੍ਹਾ, ਅਤੇ ਦੋ ਚਮਚਿਆਂ ਦੇ ਕਰੀਬ ਜਿਹੜਾ ਮੈਂ ਘਿਓ ਐਡ ਕਰਤਾ। ਅਤੇ ਉਸ ਤੋਂ ਬਾਅਦ ਆਪਾਂ ਘਿਓ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਅਦਰਕ ਅਤੇ ਲਸਣ ਦਾ ਜਿਹੜਾ ਪੇਸਟ ਹੈਗਾ ਉਹ ਐਡ ਕਰ ਦੇਵਾਂਗੇ। ਅਦਰਕ ਲਸਣ ਦੇ ਪੇਸਟ ਦੇ ਫਲੇਵਰ ਬਹੁਤ ਜ਼ਿਆਦਾ ਵਧੀਆ ਲੱਗਦਾ ਸੂਪ ਦੇ ਵਿੱਚ, ਖਾਸ ਕਰਕੇ ਸਰਦੀ ਵਿੱਚ ਤਾਂ ਬਹੁਤ ਹੀ ਜ਼ਿਆਦਾ ਵਧੀਆ ਫਲੇਵਰ ਆਉਂਦਾ ਲਸਣ ਅਤੇ ਅਦਰਕ ਦਾ। ਜ਼ਰੂਰ ਐਡ ਕਰਨਾ ਹੋਵੇ ਤਾਂ, ਜੇ ਤੁਹਾਨੂੰ ਪਸੰਦ ਹੈ ਤਾਂ। ਅਤੇ ਇਹਨੂੰ ਆਪਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ ਜਿਹੜਾ ਅਦਰਕ ਲਸਣ ਹੈਗਾ, ਤਾਂ ਕਿ ਜਿਹੜਾ ਇਹਦਾ ਕੱਚਾਪਣ ਹੈਗਾ ਬਿਲਕੁਲ ਖਤਮ ਹੋ ਜੇ। ਬਾਕੀ ਜਿਹੜੀਆਂ ਸੂਪ ਹੈਗਾ ਉਹ ਤਾਂ ਆਪਾਂ ਬਿਲਕੁਲ ਪਕਾ ਕੇ ਹੀ ਰੱਖਿਆ ਹੈਗਾ, ਪਰ ਫਿਰ ਵੀ ਆਪਾਂ ਉਹਨੂੰ ਪਕਾਵਾਂਗੇ, ਤਾਂ ਕਰਕੇ ਲਸਣ ਅਤੇ ਅਦਰਕ ਦਾ ਜਿਹੜਾ ਕੱਚਾਪਣ ਹੈਗਾ ਜ਼ਰੂਰ ਕੱਢ ਲੈਣਾ। ਅਤੇ ਇਹਨੂੰ ਆਪਾਂ ਭੁੰਨ ਲਵਾਂਗੇ ਵਧੀਆ। ਭੁੰਨਣ ਤੋਂ ਬਾਅਦ ਆਪਾਂ ਜਿਹੜਾ ਪੇਸਟ ਬਣਾਇਆ ਸੀਗਾ ਅਤੇ ਉਹ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ।
ਜਿਹੜਾ ਇਹ ਸੋਇਆਬੀਨ ਦਾ ਪੇਸਟ ਹੈਗਾ ਉਹ ਆਪਾਂ ਜਿਹੜਾ ਐਡ ਕਰ ਲਿਆ ਇਹਦੇ ਵਿੱਚ ਤੇ ਇਹਨੂੰ ਆਪਾਂ ਪਕਾ ਲਵਾਂਗੇ ਥੋੜ੍ਹੀ ਦੇਰ। ਤੇ ਨਾਲ ਹੀ ਆਪਾਂ ਜਿਹੜਾ ਬਰਤਨ ਦੇ ਵਿੱਚ, ਮਤਲਬ ਕਿ ਜਾਰ ਦੇ ਵਿੱਚ, ਮਿਕਸੀ ਵਾਲੇ 'ਚ ਆਪਾਂ ਥੋੜ੍ਹਾ ਗਰਮ ਪਾਣੀ ਪਾ ਕੇ ਚੰਗੀ ਤਰ੍ਹਾਂ ਉਹਨੂੰ ਸਾਫ਼ ਕਰਕੇ ਪਾਣੀ ਹੈਗਾ ਜਿਹੜਾ ਉਹ ਵੀ ਐਡ ਕਰ ਲਵਾਂਗੇ। ਅਤੇ ਬਾਕੀ ਜਿੰਨਾ ਆਪਾਂ ਨੂੰ ਪਾਣੀ ਚਾਹੀਦਾ ਹੈਗਾ ਹੋਰ, ਉਸ ਹਿਸਾਬ ਨਾਲ ਜਿਹੜਾ ਇਹਦੇ ਵਿੱਚ ਪਾਣੀ ਆਪਾਂ ਐਡ ਕਰ ਲਵਾਂਗੇ। ਗਰਮ ਪਾਣੀ ਐਡ ਕਰਨਾ ਤਾਂ ਕਿ ਜਿਹੜਾ ਆਪਣਾ ਸੂਪ ਦਾ ਫਲੇਵਰ ਹੈਗਾ ਉਹ ਵਧੀਆ ਬਣਿਆ ਰਹੇ। ਇਹ ਇੱਥੇ ਆਪਾਂ ਇਹਦੇ ਵਿੱਚ ਜਿੰਨਾ ਪਾਣੀ ਦੀ ਜ਼ਰੂਰਤ ਆ ਉਨਾ ਪਾਣੀ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਕਾਵਾਂਗੇ ਕਾਫੀ ਦੇਰ। ਅਤੇ ਬਾਕੀ ਜਿਹੜੀਆਂ ਆਪਾਂ ਨੇ ਬੜੀਆਂ ਕੁਛ ਸਾਬਤ ਰੱਖੀਆਂ ਸੀਗੀਆਂ ਉਹ ਵੀ ਆਪਾਂ ਇਹਦੇ ਵਿੱਚ ਹੀ ਐਡ ਕਰ ਦੇਵਾਂਗੇ ਹੁਣ, ਤਾਂ ਕਿ ਜਿਹੜਾ ਫਲੇਵਰ ਹੈਗੇ ਸਾਰੇ ਬੜੀਆਂ ਦੇ ਵਿੱਚ ਆ ਜਾਣ। ਬਾਕੀ ਆਪਾਂ ਨੂਣ ਅਤੇ ਮਿਰਚ ਪਹਿਲਾਂ ਵੀ ਐਡ ਕੀਤਾ ਸੀ ਥੋੜ੍ਹਾ ਜਿਹਾ, ਅਤੇ ਇਹਦੇ ਵਿੱਚ ਵੀ ਆਪਾਂ ਥੋੜ੍ਹਾ ਐਡ ਕਰਾਂਗੇ ਕੁਛ ਨਮਕ ਅਤੇ ਜਿਹੋ ਜਿਹਾ ਫਲੇਵਰ ਦੇਣਾ ਬਾਕੀ ਉਹ। ਅਤੇ ਇੱਕ ਦੋ ਚੀਜ਼ਾਂ ਜਿਹੜੀਆਂ ਆਪਾਂ ਹੋਰ ਐਡ ਕਰਨੀਆਂ ਨੇ ਉਹ ਵੀ ਐਡ ਕਰਾਂਗੇ ਹੁਣ ਪੱਕਦੇ ਪੱਕਦੇ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਫਲੇ ਮਤਲਬ ਕਿ ਕਿੰਨਾ ਸੰਘਣਾ ਹਜੇ ਜਿਹੜਾ ਆਪਣਾ ਸੂਪ ਹੈਗਾ। ਇਹਦੇ ਵਿੱਚ ਤੁਸੀਂ ਲੋੜ ਅਨੁਸਾਰ ਪਾਣੀ ਹੈ ਜਿਹੜਾ ਹੋਰ ਐਡ ਕਰ ਸਕਦੇ ਹੋਗੇ। ਬਾਕੀ ਜਿੰਨਾ ਤੁਸੀਂ ਜਿਹਦੇ ਵਾਸਤੇ ਬਣਾਉਣਾ ਹੈਗਾ, ਜਿੰਨੇ ਕੱਪ, ਉਸ ਹਿਸਾਬ ਨਾਲ ਤੁਸੀਂ ਜਿਹੜਾ ਇਹ ਐਡ ਕਰ ਸਕਦੇ ਹੋ ਪਾਣੀ। ਅਤੇ ਮੈਂ ਇਹਦੇ ਵਿੱਚ ਜਿਹੜਾ ਪਾਣੀ ਸੀ ਉਹ ਐਡ ਕਰ ਲਿਆ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਤੀ ਹੈਗੀ ਡੇਢ ਚਮਚ ਦੇ ਕਰੀਬ ਸ਼ੱਕਰ, ਮਤਲਬ ਕਿ ਚੀਨੀ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਇਮਲੀ ਦਾ ਪਾਣੀ, ਤਾਂ ਕਿ ਥੋੜ੍ਹਾ ਜਿਹਾ ਖੱਟਾਪਣ ਆ ਜਾਵੇ। ਖੱਟਾ ਮਿੱਠਾ ਅਤੇ ਨਮਕੀਨ ਜਿਹਾ ਫਲੇਵਰ ਜਿਹੜਾ ਬਹੁਤ ਵਧੀਆ ਲੱਗਦਾ ਹੈਗਾ ਸੂਪ ਦਾ। ਅਤੇ ਬਾਕੀ ਤੁਸੀਂ ਇਹਦੇ ਵਿੱਚ ਨਿੰਬੂ ਹੈਗਾ, ਨਿੰਬੂ ਵੀ ਨਿਚੋੜ ਸਕਦੇ ਆ, ਪਰ ਨਿੰਬੂ ਨਿਚੋੜਨਾ ਤੁਸੀਂ ਨੀਚੇ ਉਤਾਰ ਕੇ ਸੂਪ ਨੂੰ, ਉਸ ਤੋਂ ਬਾਅਦ ਨਿੰਬੂ ਜਿਹੜਾ ਤੁਸੀਂ ਐਡ ਕਰਨਾ ਹੈ, ਉੱਪਰ ਨਾ ਚੁੱਲ੍ਹੇ ਦੇ ਉੱਪਰ ਐਡ ਕਰਨਾ, ਅਤੇ ਉਹਦੇ ਨਾਲ ਜਿਹੜਾ ਟੇਸਟ ਆ ਥੋੜ੍ਹਾ ਜਿਹਾ ਵਿਗੜ ਜਾਂਦਾ ਹੈਗਾ ਕਈ ਵਾਰ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ, ਸੂਪ ਨੂੰ ਉਬਾਲ ਲਵਾਂਗੇ, ਚੰਗੀ ਤਰ੍ਹਾਂ ਉਬਾਲਦੇ ਰਹਿਣਾ ਗਾ। ਅਤੇ ਇਹ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਸੀਗਾ ਥੋੜ੍ਹਾ ਜਿਹਾ ਇਮਲੀ ਦਾ, ਉਹ ਵੀ ਐਡ ਕਰਤਾ ਗਾ। ਅਤੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਹੁਣ ਆਪਾਂ ਕੜਛੀ ਹਿਲਾਉਂਦੇ ਚਲਾਉਂਦੇ, ਅਤੇ ਇਹਨੂੰ ਜਿੰਨਾ ਆਪਾਂ ਨੇ ਸੰਘਣਾ ਰੱਖਣਾ ਉਸ ਹਿਸਾਬ ਨਾਲ ਇਹਨੂੰ ਆਪਾਂ ਰੱਖ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੱਲੇ ਉਤਾਰ ਕੇ ਜਿਹੜੀਆਂ ਇੱਕ ਦੋ ਚੀਜ਼ਾਂ ਹੋਰ ਐਡ ਕਰਾਂਗੇ। ਅਤੇ ਨਾਲ ਹੀ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਚੈੱਕ ਕਰਕੇ ਦੇਖਿਆ ਸੀ, ਮਿਰਚ ਮੈਨੂੰ ਘੱਟ ਲੱਗੀ ਤਾਂ ਥੋੜ੍ਹੀ ਜਿਹੀ ਕਾਲੀ ਮਿਰਚ ਐਡ ਕਰਤੀ ਹੈ ਮੈਂ ਇਹਦੇ ਵਿੱਚ, ਅਤੇ ਇਹਨੂੰ ਵੀ ਕਰ ਲਿਆ ਮਿਕਸ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਉਬਾਲਦੇ ਰਹਿਣਾ ਗਾ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਸੂਪ ਹੈ ਕਾਫੀ ਜ਼ਿਆਦਾ ਸੰਘਣਾ ਹੋ ਗਿਆ ਹੈਗਾ। ਅਤੇ ਇਹਨੂੰ ਆਪਾਂ ਉਬਾਲਾਂਗੇ ਥੋੜ੍ਹੀ ਦੇਰ ਹੋਰ, ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਨੀਚੇ ਉਤਾਰ ਲਵਾਂਗੇ। ਜਿਹੜਾ ਸੂਪ ਹੈਗਾ ਆਪਣਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਸੰਘਣਾ ਸੰਘਣਾ ਸੂਪ ਬਣ ਕੇ ਤਿਆਰ ਹੋ ਗਿਆ ਹੈਗਾ। ਅਤੇ ਇਹਨੂੰ ਆਪਾਂ ਨੀਚੇ ਉਤਾਰ ਲਵਾਂਗੇ, ਠੰਡਾ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਤਲਬ ਕਿ ਫਰੈਸ਼ ਫਰੈਸ਼ ਜਿਹੜਾ ਧਨੀਆ ਉਹ ਐਡ ਕਰਾਂਗੇ, ਜਿਹਦੇ ਨਾਲ ਫਲੇਵਰ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਊਗਾ। ਸਰਦੀ ਦੇ ਦਿਨਾਂ ਦੇ ਵਿੱਚ ਸੂਪ ਜਿਹੀਆਂ ਚੀਜ਼ਾਂ ਆਪਾਂ ਜ਼ਰੂਰ ਬਣਾ ਕੇ ਪੀਂਦੇ ਹਾਂ, ਤਾਂ ਇੱਕ ਵਾਰ ਜਿਹੜਾ ਤੁਸੀਂ ਇਹ ਸੂਪ ਆ ਜ਼ਰੂਰ ਬਣਾ ਕੇ ਟੇਸਟ ਕਰਨਾ, ਬਹੁਤ ਹੀ ਵਧੀਆ ਲੱਗਦਾ ਹੈਗਾ। ਅਤੇ ਬਿਲਕੁਲ ਬਣ ਕੇ ਤਿਆਰ ਹੈ ਹੁਣ। ਅਤੇ ਇਹਦੇ ਵਿੱਚ ਐਡ ਕਰਾਂਗੇ ਆਪਾਂ ਕੱਟਿਆ ਹੋਇਆ ਫਰੈਸ਼ ਧਨੀਆ ਹਰਾ ਕਾਫੀ ਸਾਰਾ। ਅਤੇ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਨਾ, ਬੱਚਿਆਂ ਨੂੰ ਦੇਣਾ, ਸਰਦੀ ਸਪੈਸ਼ਲ ਜਿਹੜਾ ਇਹ ਸੂਪ ਹੈ। ਅਤੇ ਜੇ ਆਪਣੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਤੇ ਜਲਦੀ ਮਿਲਾਂਗੇ ਆਪਾਂ ਨਵੀਂ ਹੋਰ ਵੀਡੀਓ ਲੈ ਕੇ ਅਤੇ ਨਵੀਂ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।